ਸੜੇ ਮਨਜੋਤ ਸੀਐਮ ਸਾਹਿਬ ਕੋਲੋਂ ਜਿਹੜੀ ਆਰਗਨਾਈਜ਼ ਕ੍ਰਾਈਮ ਦੇ ਖਿਲਾਫ ਜ਼ੀਰੋ ਟੋਲਰੈਂਸ ਪਾਲਿਸੀ ਉਹਦੇ ਤਹਿਤ ਕਮਿਸ਼ਨਡ ਪੁਲਿਸ ਅੰਮ੍ਰਿਤਸਰ ਨੂੰ ਇੱਕ ਹੋਰ ਬਹੁਤ ਵੱਡੀ ਕਾਮਯਾਬੀ ਮਿਲੀ ਹੈ ਜਿੱਚ ਪੰਜ ਫੋਰਨ ਮੇਡ ਬਲੌਕ ਪਿਸਟਲ ਜਿਹੜੇ ਆ ਉਹ ਬਰਾਮਦ ਕੀਤੇ ਗਏ ਆ ਚਾਰ ਉਹਦੇ ਨਾਲ ਮੈਗਜ਼ੀਨ ਨੇ ਇੱਕ ਦੋਸ਼ੀ ਗ੍ਰਿਫਤਾਰ ਕੀਤਾ ਗਿਆ ਜਿਹਦੀ ਪਛਾਣ ਜਿਹੜੀ ਅਮਿਤ ਸਿੰਘ ਹੈਗਾ ਗੁਰੂ ਕੀ ਵਡਾਲੀ ਛਾਟੇ ਦਾ ਔਰ ਇਹਦਾ ਇੱਕ ਸਾਥੀ ਜਿਹੜਾ ਭੱਜਿਆ ਹੋਇਆ ਆ ਉਹ ਹੈ ਗੁਰਪ੍ਰੀਤ ਗਿੱਦੜੀ ਉਹ ਵੀ ਜੀਵਨ ਸਿੰਘ ਕਲੋਨੀ ਦਾ ਛੱਟ ਦਾ ਰਹਿਣ ਵਾਲਾ ਇਹ ਸਾਰੀ ਕਨਸਾਈਨਮੈਂਟ ਕ੍ਰਾਸ ਤੇ ਇੰਟਰਨੈਸ਼ਨਲ ਬਾਰਡਰ ਆਈ ਹੈ ਜਿਵੇਂ ਆਪਾਂ ਨੂੰ ਪਤਾ ਹੀ ਹੈ ਕਿ 15 ਦਸਤ ਤੋਂ ਲੈ ਕੇ ਹੁਣ ਤੱਕ ਕ੍ਰਾਸ ਬਾਰਡਰ ਬਹੁਤ ਜ਼ਿਆਦਾ ਜਿਹੜਾ ਪ੍ਰੈਸ਼ਰ ਹੈਗਾ ਇਸ ਗੱਲ ਦੇ ਉੱਤੇ ਕਿ ਵੈਪਨਸਿਕਸ ਉਸੇ ਜਿਹੜੇ ਪੁਸ਼ ਕੀਤੇ ਜਾ ਰਹੇ ਆ ਕ੍ਰਾਸ ਦੀ ਬਾਰਡਰ ਉਹਦੇ ਤਹਿਤ ਹੀ ਇਹ ਕਨਸਾਈਨਮੈਂਟ ਆਈ ਸੀਗੀ ਔਰ ਜਿਹੜੇ ਅਮਿਤ ਤੇ ਗਿੱਦੜੀ ਨੇ ਇਹਨਾਂ ਦੇ ਪਾਕਿਸਤਾਨ ਬੇਸ ਸਮਗਲਰਸ ਨਾਲ ਔਰ ਆਊਟ ਆਫ ਸਟੇਟ ਆਪਣੇ ਪੂਸ਼ ਕ੍ਰਿਮੀਨਲਸ ਹੈਗੇ ਆ ਉਹਨਾਂ ਨਾਲ ਵੀ ਇਨ ਟੱਚ ਨੇ ਔਰ ਮੇਨ ਇਹਦੇ ਵਿੱਚ ਪਾਕ ਸਮਗਲਾ ਹੈਗਾ ਰਾਣਾ ਏਲੀਅਸ ਚਾਚਾ ਉਹਦਾ ਨਾਮ ਫਿਕਰ ਹੋ ਰਿਹਾ ਜਿਹੜਾ ਮੇਨ ਇਹ ਅਨਸਾਈਨਮੈਂਟ ਭੇਜ ਰਿਹਾ ਇਹਨਾਂ ਨੂੰ ਜ਼ਿਆਦਾਤਰ ਜਿਹੜਾ ਸੈਕਟਰ ਹੈਗਾ ਉਹ ਟਾਰੀ ਸੈਕਟਰ ਹੈ ਦੇਦਾ ਬਾਬਾ ਨਾਨਕ ਸੈਕਟਰ ਜੋਨ ਦੀ ਪੁਛਗਿਚ ਤੋਂ ਪਤਾ ਲੱਗਿਆ ਇਹ ਸੈਕਟਰ ਜਿਹੜੇ ਯੂਜ਼ ਹੋ ਰਹੇ ਆ ਰੀ ਡੈਸਟਿਨੇਟ ਲొਕੇਸ਼ਨਸ ਤੇ ਜੀਆਂ ਜਾਨਦੀਆਂ ਆ ਕ੍ਰਾਸ ਦੀ WhatsApp ਤੇ ਦੂਜੇ ਐਪਸ ਤੇ ਰਾਹੀਂ ਇਹ ਕੋਆਰਡੀਨੇਟ ਭੇਜ ਕੇ ਉੱਥੇ ਰੀਸੀਵ ਕੀਤੀਆਂ ਜਾਂਦੀਆਂ ਇਹ ਜਿਹੜੀਆਂ ਕਨਸਾਈਨਮੈਂਟਸ ਨੇ ਉਸ ਤੋਂ ਬਾਅਦ ਉਹਨਾਂ ਨੂੰ ਕਨਸੀਲ ਕਰਨ ਦਾ ਬੜਾ ਇਹਨਾਂ ਦਾ ਇੱਕ ਨੋਵਲ ਤਰੀਕਾ ਇਸ ਕੇਸ ਦੇ ਵਿੱਚ ਸਾਹਮਣੇ ਆਇਆ ਕਿ ਜਿਹੜੇ ਦੱਕਿਆਂ ਨੂੰ ਨੇਬੁਲਾਈਜ਼ ਕਰਨ ਵਾਸਤੇ ਉਹ ਇਕੁਪਮੈਂਟ ਹੁੰਦੀ ਹੈ ਉਹ ਜਿਹੜੀ ਆ ਉਹ ਉਹਦਾ ਜਿਹੜਾ ਡੱਬਾ ਹੈ ਉਹਨੂੰ ਯੂਜ਼ ਕਰਦੇ ਰਹੇ ਵੀ ਜਿੰਨਾ ਭਾਰ ਉਹਦਾ ਉਹਨੇ ਪਿਸਤਲ ਜਾਂ ਵੈਪਨ ਨੇ ਇਹਦੇ ਵਿੱਚ ਪਾਏ ਜਾਂਦੇ ਆ ਉਹਦਾ ਜੇ ਕਿਤੇ ਰਸਤੇ ਵਿੱਚ ਕੋਈ ਪੁੱਛੇ ਤਾਂ ਅਗਲਾ ਕਹਿੰਦੇ ਬੱਚਾ ਵਾਸਤੇ ਹੀ ਲੈ ਕੇ ਜਾ ਰਹੇ ਬੱਚਾ ਬਿਮਾਰ ਹੈ ਦੂਜੀ ਗੱਲ ਇਹਦੇ ਵਿੱਚ ਇੰਪੋਰਟੈਂਟ ਆਈ ਹੈ ਕਿ ਇੱਕ ਵਾਰ ਜਦੋਂ ਕਨਸਾਈਨਮੈਂਟ ਆਪਾਂ ਲੈ ਆਂਦੀ ਉਹਨੂੰ ਜਿਹੜਾ ਅੱਗੇ ਦੇ ਨਾਲ ਸਿਸਟਮ ਹੈ ਉਹ ਇਹ ਰੱਖਿਆ ਬਹੁਤ ਇਹਦੇ ਵਿੱਚ ਫ੍ਰੀਕੁਐਂਟਲੀ ਯੂਜ਼ ਕੀਤੇ ਜਾ ਰਹੇ ਨੇ ਔਰ ਜਿੱਥੇ ਵੀ ਜਿਵੇਂ ਹਮ ਸਪੋਜ਼ ਕਰੋ ਰੇਲਵੇ ਸਟੇਸ਼ਨ ਵੀ ਜਾਣਾ ਚੁੱਕ ਕਰਕੇ ਰਿਕਸ਼ਾ ਲੈਣਾ ਉੱਥੇ ਜਾ ਕੇ ਜੇ ਇੰਟਰ ਸਟੇਟ ਭੇਜਣਾ ਕੋਈ ਚੀਜ਼ੇ ਬੰਦੇ ਰਾਹੀਂ ਜਾਂ ਦੇਣਾ ਉੱਥੇ ਚਲੇ ਜਾਣਾ ਔਰ ਮੋਡਲੀ ਪੁੱਛ ਗਈ ਤੋਂ ਇਹਨਾਂ ਦੀ ਗੱਲ ਇਹ ਤੇ ਉਹ ਸਾਹਮਣੇ ਆਈ ਹੈ ਕਿ 3 ਲੱਖ ਇਹ ਕਰੀਬ ਇੱਕ ਵੈਪਨ ਦੀ ਪ੍ਰਾਈਸ ੱਟੂ ਘਾਟੇ ਵਰਤ ਰਹੇ ਸੀ ਜਿੱਥੇ ਦਿੰਦੇ ਵੀ ਆਪਣੇ ਬੰਦਿਆਂ ਨੂੰ ਉਹਦਾ ਇਹ ਹਵਾਲਾ ਰਹੇ ਉਹ ਪੈਸਾ ਉਹਦਾ ਵਾਪਸ ਪਾਕਿਸਤਾਨ ਜਾਂਦਾ ਉਹਦੇ ਉੱਤੇ ਵੀ ਅਸੀਂ ਕੰਮ ਕਰ ਰਹੇ ਆ ਕਿਉਂਕਿ ਇਹਨਾਂ ਦੇ ਕੁਝ ਬੰਦੇ ਅਜੇ ਰਹਿੰਦੇ ਆ ਜਿੰਨੀ ਵੀ ਫੜਨ ਵਾਲਾ ਰਹਿੰਦਾ ਜੀ ਕੁਝ ਇੰਟਰ ਸਟੇਟ ਕਨੈਕਸ਼ਨਸ ਇੱਕ ਤੋਂ ਸਾਹਮਣੇ ਆਏ ਜਿਹੜੇ ਹੁਣ ਅਜੇ ਰਸਤਾ ਆਪਾਂ ਸ਼ੇਅਰ ਨਹੀਂ ਕਰ ਸਕਦੇ ਉਹ ਸਾਰੀਆਂ ਚੀਜ਼ਾਂ ਜਦੋਂ ਇਕੱਠੀਆਂ ਕਰਾਂਗੇ ਤਾਂ ਬੜੀ ਕਲੀਅਰ ਪਿਕਚਰ ਕਵਰ ਹੋ ਜੇਗੀ ਔਰ ਇਹਦੇ ਵਿੱਚ ਹੋਰ ਵਿਸਤਾਰੀਆਂ ਜਿਹੜੀਆਂ ਜਿੰਨੀ ਤੱਕ ਹੈਗਾ ਹੀ ਹੈਗਾ ਹੋਰ ਲੋਕ ਵੀ ਅਸੀਂ ਇਹਦੇ ਗ੍ਰਿਫਤਾਰ ਕਰਾਂਗੇ ਆਉਣ ਵਾਲੇ ਟਾਈਮ 'ਚ ਸਪੈਸ਼ਲੀ ਫੋਕਸ ਸਾਡਾ ਇਹ ਹੀ ਹੈ ਕਿ ਅਕੀਸਨ ਬੇਸ ਮਗਲਜ਼ ਦੇ ਹੋਰ ਕਿਹੜੇ ਇੱਥੇ ਰਿਸੀਵਰ ਹੈਗੇ ਪਲੱਸ ਇਹ ਜੇ ਵੈਪਨ ਲੈਂਦੇ ਤੇ ਕਿੱਥੇ ਦੇ ਰਹੀ ਸੀ ਤੋਂ ਮੈਂ ਇਹ ਤਾਂ ਸਮਝਦਾ ਕਿ ਇਹ ਸਾਡੀ ਟੀਮ ਦੀ ਜਿਹਦੇ ਵਿੱਚ ਡੀਸੀਪੀ ਆਲਮ ਸਾਹਿਬ ਤੇ ਹਰਪਾਲ ਜੀ ਐਡੀਸੀਪੀ ਸ਼ਿਵਦਰਸ਼ਨ ਵਿਨੋਦ ਸਾਡੇ ਐਸਐਚਓ ਛਾੜਾ ਤੇ ਇਹਨਾਂ ਦੀ ਟੀਮ ਬਹੁਤ ਵਧੀਆ ਕੰਮ ਕੀਤਾ ਮੇਜਰ ਇੱਕ ਵਾਇਲੈਂਟ ਕ੍ਰਾਈਮ ਜਿਹੜਾ ਸੈਂਸੇਸ਼ਨਲ ਕ੍ਰਾਈਮ ਜਿਹੜਾ ਕਿ ਐਨੇ ਵੈਪਨ ਜਦੋਂ ਆ ਜਾਂਦੇ ਤੁਹਾਨੂੰ ਪਤਾ ਹੈ ਕਿ ਹੋ ਜਾਂਦਾ ਔਰ ਇਹ ਅਵਰਟ ਹੋਇਆ ਹੈ ਅੱਗੇ ਵੀ ਇਹਦੇ ਵਿੱਚ ਉਸੇ ਤਰ੍ਹਾਂ ਕਾਰਵਾਈ ਬਣਦੀ ਰਹੂਗੀ ਮੈਂ ਤਾਂ ਉਹਨਾਂ ਨੂੰ ਜ਼ਰੂਰ ਇਹ ਸ਼ੇਅਰ ਕਰਨਾ ਚਾਹੁੰਦਾ ਕਿ ਜੇ ਆਪਾਂ ਆਰਗਨਾਈਜ਼ਡ ਤੇ ਆਰਗਨਾਈਜ਼ ਕ੍ਰਾਈਮ ਦੀ ਗੱਲ ਕਰੀਏ ਕਿ ਪਿਛਲੇ 1 ਜਨਵਰੀ ਤੋਂ ਲੈ ਕੇ ਹੁਣ ਤੱਕ 51 ਕੇਸ ਦਰਜ ਅਸੀਂ ਕੀਤੇ ਆਰਗਨਾਈਜ਼ਡ ਕ੍ਰਾਈਮ ਦੇ 106 ਜਿਹੜੇ ਅਕਿਊਜ਼ ਫੜੇ ਗਏ ਆ ਉਹਦੇ 66 ਛਾਪ ਪਿਸਤਲ ਨੇ ਤੇ ਉਹਦੇ ਵਿੱਚ ਚਾਰ ਰਵੋਲਵਰ ਨੇ ਔਰ ਇੱਕ AK47 ਹੈ ਇੱਕ ਡਬਲ ਬੈਰਲ 12 ਬੋਰ ਗਨ ਹੈ ਇੱਕ ਹੈਂਡ ਗ੍ਰਨੇਡ ਹੈ ਤਾਂ 263 ਜਿਹੜੇ ਜ਼ਿੰਦਾ ਕਾਰਤੂਸ ਉਹ बरामद ਹੋਏ ਨੇ 15 ਲੱਖ ਹਵਾਲਾ ਮਨੀ ਜਿਹੜੀ ਉਹ ਬਰਾਮਦ ਕੀਤੀ ਗਈ ਆ ਅੰਮ੍ਰਿਤਸਰ ਕਮਿਸ਼ਨਰ ਪੁਲਿਸ ਵੱਲੋਂ ਉਹ ਸਾਡਾ ਜਿਹੜਾ ਵਾਰ ਅਗੇਂਸਟ ਰਾਜ ਦੇ ਨਾਲ ਨਾਲ ਵਾਰ ਅਗੇਂਸਟ ਆਰਗੇਨਾਈਜ਼ ਕ੍ਰਾਈਮ ਵੀ ਚੱਲ ਰਹੀ ਹੈ ਔਰ ਮੈਂ ਇਸੇ ਤਰ੍ਹਾਂ ਆਪਣੀ ਟੀਮ ਨੂੰ ਦੀ ਦੁਆਰਾ ਸ਼ਲਾਘਾ ਕਰਦਾ ਔਰ ਇਹਨਾਂ ਨੂੰ ਇੰਟਰਵਿਊ ਜਿਸੀ ਕਰਦੇ ਆ ਮਾਨਯੋਗ ਡੀਜੀ ਸਾਹਿਬ ਵੱਲੋਂ ਵੀ ਬਹੁਤ ਰਿਵਾਰਡ ਇੱਕ ਬੜੀ ਲਿਬਰਲ ਪਾਲਿਸੀ ਨਾਲ ਸਾਰਿਆਂ ਨੂੰ ਦਿੱਤੇ ਜਾਂਦੇ ਪਿੱਛੇ ਵੀ ਬਹੁਤ ਅਵਾਰਡ ਮਿਲੇ ਆ ਔਰ ਇਹਨਾਂ ਦੇ ਵੀ ਜਿਹੜੀ ਇਹ ਵਾਜਬ ਅਸੀਂ ਰეკਮੈਂਡੇਸ਼ਨ ਕਰਾਂ